ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ ਦੇ ਵਿੱਚ ਜਿਹੜੇ ਤ੍ਰਿਪੁਰਾ ਦੇ ਵਿੱਚ ਹੜ੍ਹ ਆਏ ਸੀ, ਉੱਥੋਂ ਦੇ ਲੋਕਾਂ ਨੇ, ਐਡਮਿਨਿਸਟ੍ਰੇਟਰ ਨੇ ਆਪਣੇ ਨਾਲ ਸੰਪਰਕ ਕੀਤਾ ਸੀ KhalsaAid ਨੂੰ ਕਿ ਸਾਡੀ ਇੱਥੇ support ਕੀਤੀ ਜਾਵੇ, ਤੇ ਅਸੀਂ KhalsaAid ਨੇ ਆਪਣੀ ਟੀਮ ਭੇਜ ਕੇ ਗਰਾਊਂਡ ਜ਼ੀਰੋ ਤੇ ਉਹਦੀ ਅਸੈਸਮੈਂਟ ਕਰਕੇ ਸਾਰਾ ਕਿਸ ਚੀਜ਼ ਦੀ ਜ਼ਰੂਰਤ ਆ, ਉਹਨਾਂ ਚੀਜ਼ਾਂ ਦੇ ਅੱਜ ਅਸੀਂ ਇੱਥੋਂ ਪਟਿਆਲੇ ਤੋਂ 3 ਟਰੱਕ ਭਰ ਕੇ ਜਿਹੜੇ ਅਸੀਂ ਉਹ ਤ੍ਰਿਪੁਰਾ ਨੂੰ ਭੇਜ ਰਹੇ ਹਾਂ। ਆਉਣ ਵਾਲੇ ਕੁਝ ਦਿਨਾਂ ਤੇ ਇਹ ਜਿਹੜਾ ਸਮਾਨ ਹੈ ਸਾਰਾ ਉੱਥੇ ਲੋੜਵੰਦ ਪਰਿਵਾਰਾਂ ਵਿੱਚ ਡਿਲੀਵਰ ਹੋ ਜਾਊਗਾ। ਇਸ ਸਮਾਨ ਦੇ ਵਿੱਚ ਉਹਨਾਂ ਦੇ ਘਰ ਦੇ ਵਸਤੂ ਦੀਆਂ ਚੀਜ਼ਾਂ ਵਾ, ਜਿਹਦੇ 'ਚ ਗੱਦੇ ਆ, ਭਾਂਡੇ ਆ, ਚਾਦਰਾਂ, ਕੰਬਲ, ਹੋਰ ਲੋੜੀਂਦਾ ਸਮਾਨ ਜਿਹੜਾ ਵਾ ਉਹ ਇਹਦੇ ਵਿੱਚ ਹੈਗਾ ਵਾ। ਤੇ ਉੱਥੋਂ ਦੇ ਲੋਕਾਂ ਨੂੰ ਇਸ ਦੀ ਬਹੁਤ ਜ਼ਰੂਰਤ ਸੀ। ਉਹਨਾਂ ਪਿੰਡਾਂ ਦੇ ਵਿੱਚ ਤਿੰਨ ਤਰ੍ਹਾਂ ਦੇ ਲੋਕ ਰਹਿੰਦੇ ਨੇ, ਜਾਂ ਤਾਂ ਉਹਨਾਂ ਦੇ ਪੱਕੇ ਘਰ ਆ ਜਾਂ ਟੀਨ ਦੇ ਜਾਂ ਕੱਚੇ ਆ। ਜਿਹੜੇ ਕੱਚੇ ਘਰ ਢੱਠ ਕੇ, ਇੱਕ ਤਾਂ ਉਹਨਾਂ ਦਾ ਘਰ ਵੀ ਖਤਮ ਹੋ ਗਿਆ, ਦੂਜਾ ਉਹਨਾਂ ਦਾ ਘਰਾਂ 'ਚ ਜਿਹੜਾ ਸਮਾਨ ਪਿਆ ਸੀ ਉਹ ਵੀ ਸਾਰਾ ਖਤਮ ਹੋ ਗਿਆ। ਸੋ ਉਹਨਾਂ ਏਰੀਆ ਦੀ ਸਾਨੂੰ ਬਹੁਤ ਰਿਕੁਐਸਟ ਸੀ ਕਿ ਸਾਨੂੰ ਘਰ ਦੇ ਵਿੱਚ ਵਰਤੋਂ ਵਾਲਾ ਸਮਾਨ ਦਿੱਤਾ ਜਾਵੇ, ਤੇ ਉਹ ਜਿਹੜਾ ਉਹਨਾਂ ਦੀ ਰਿਕੁਐਸਟ ਅਸੀਂ ਥਰੂ ਕਰਕੇ ਤੇ ਇਹ ਜਿਹੜਾ ਸਮਾਨ ਆ ਅਸੀਂ ਉਹਨਾਂ ਤੱਕ ਪਹੁੰਚਾ ਰਹੇ ਹਾਂ। ਸੰਗਤ ਨੂੰ ਇਹ ਜਿਹੜੇ ਕਾਰਜ ਆ ਸਾਰੇ ਸੰਗਤ ਦੇ ਸਹਿਯੋਗ ਨਾਲ ਚੱਲਦੇ ਆ, ਤੇ ਅਰਦਾਸ ਕਰਦੇ ਆ ਕਿ ਮਹਾਰਾਜ ਸੱਚੇ ਪਾਤਸ਼ਾਹ ਸੰਗਤ ਤੇ ਇਸੇ ਤਰ੍ਹਾਂ ਕਿਰਪਾ ਕਰੇ ਤੇ ਵੱਧ ਤੋਂ ਵੱਧ KhalsaAid ਦਾ ਸਹਿਯੋਗ ਕਰੋ, ਤਾਂ ਕਿ ਇੱਦਾਂ ਦੀ ਅਵਲ ਤੇ ਕੁਦਰਤੀ ਆਫਤ ਕੋਈ ਆਵੇ ਨਾ, ਜੇ ਆਉਂਦੀ ਆ ਤੇ ਅਸੀਂ ਉਹਦਾ ਵੱਧ ਚੜ੍ਹ ਕੇ ਸਹਿਯੋਗ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।